ਕੀ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਕਰਦੇ ਸਾਡੀ ਨੀਂਦ ਵੀ ਘਟਦੀ ਹੈ? ਹਾਂਜੀ ਵਾਹਿਗੁਰੂ, ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਕਰਦੇ, ਧਿਆਨ ਦੇ ਵਿੱਚ ਬੈਠਦੇ ਬੈਠਦੇ ਸਾਡੀ ਨੀਂਦ ਘੱਟ ਹੁੰਦੀ ਹੈ, ਪਰ ਇੱਥੇ ਡਰਨ ਵਾਲੀ ਕੋਈ ਵੀ ਗੱਲ ਨਹੀਂ ਹੈ। ਇਹ ਨੀਂਦ ਘਟਣ ਦੇ ਨਾਲ ਸਾਡੇ ਸਰੀਰ ਦੇ ਉੱਤੇ ਕੋਈ ਵੀ ਬੁਰਾ ਅਸਰ ਨਹੀਂ ਪੈਂਦਾ। ਬਹੁਤ ਸਾਰੇ ਲੋਕ ਇਸ ਗੱਲ ਤੋਂ ਹੀ ਡਰ ਜਾਂਦੇ ਆ ਕਿ ਉਹਨਾਂ ਦੀ ਜੋ ਨੀਂਦ ਹੈ ਉਹ ਘੱਟ ਹੋ ਗਈ ਹੈ। ਮਨ ਜ਼ਿਆਦਾ ਜਾਗਰਤ ਅਵਸਥਾ ਦੇ ਵਿੱਚ ਰਹਿੰਦਾ ਹੈ, ਧਿਆਨ ਦੇ ਵਿੱਚ ਰਹਿੰਦਾ ਹੈ, ਤਾਂ ਕਰਕੇ ਸਾਡੀ ਨੀਂਦ ਘਟਦੀ ਹੈ। ਪਹਿਲਾਂ ਜੋ ਆਪਾਂ 8 ਤੋਂ 12 ਜਾਂ 13 ਘੰਟੇ ਨੀਂਦ ਲੈਂਦੇ ਸੀ, ਉਹ ਸਾਡੀ ਨੀਂਦ ਫਾਲਤੂ ਦੀ ਹੁੰਦੀ ਸੀ। ਹੁਣ ਜੇ ਸਾਡੀ ਨੀਂਦ 5 ਜਾਂ 6 ਘੰਟਿਆਂ ਦੀ ਹੋ ਗਈ ਆ, ਤਾਂ ਇਹਦੇ ਵਿੱਚ ਸਾਡੇ ਤਨ ਤੇ ਮਨ ਨੂੰ ਬਹੁਤ ਫਾਇਦੇ ਹੁੰਦੇ ਨੇ। ਥੋੜ੍ਹੀ ਨੀਂਦ ਲੈ ਕੇ ਵੀ ਜਦੋਂ ਆਪਾਂ ਦੁਬਾਰਾ ਉੱਠਦੇ ਹਾਂ ਤਾਂ ਅਸੀਂ ਤਰੋ ਤਾਜ਼ਾ ਹੋ ਕੇ ਉੱਠਦੇ ਹਾਂ। ਸੰਸਾਰਿਕ ਕੰਮਾਂ ਨੂੰ ਕਰਨ ਦੀ ਸਾਡੀ ਜੋ ਸ਼ਮਤਾ ਹੈ ਉਹ ਵੱਧ ਜਾਂਦੀ ਹੈ। ਸਾਡਾ ਸਰੀਰ ਅੱਗੇ ਨਾਲੋਂ ਜ਼ਿਆਦਾ ਐਕਟਿਵ ਰਹਿੰਦਾ ਹੈ। ਜੋ ਵੀ ਕੰਮ ਅਸੀਂ ਕਰਦੇ ਹਾਂ ਉਸ ਨੂੰ ਵਧੀਆ ਤਰੀਕੇ ਦੇ ਨਾਲ ਫਿਨਿਸ਼ ਕਰਦੇ ਹਾਂ। ਵਾਹਿਗੁਰੂ ਗੁਰਮੰਤਰ ਜਪਣ ਦੇ ਨਾਲ ਜੋ ਸਾਡੀ ਨੀਂਦ ਘਟਦੀ ਹੈ, ਇਸ ਦੇ ਨਾਲ ਸਾਡੇ ਤਨ ਦਾ ਜੋ ਆਲਸ ਹੈ ਉਹ ਵੀ ਘਟਦਾ ਹੈ। ਹੁਣ ਨਾਮ ਅਭਿਆਸੀ ਨੂੰ ਆਲਸ ਆਪਣੇ ਤੋਂ ਦੂਰ ਰੱਖਣਾ ਪੈਂਦਾ। ਜੇ ਉਹ ਆਲਸ ਨੂੰ ਆਪਣੇ ਕੋਲ ਬਿਠਾ ਕੇ ਰੱਖੇਗਾ ਤਾਂ ਉਹ ਅੰਮ੍ਰਿਤ ਵੇਲੇ ਉੱਠ ਕੇ ਕਦੀ ਵੀ ਨਾਮ ਸਿਮਰਨ ਨਹੀਂ ਕਰ ਸਕਦਾ। ਸੋ ਜੇ ਸਿਮਰਨ ਕਰਦੇ ਕਰਦੇ, ਧਿਆਨ ਦੇ ਵਿੱਚ ਬੈਠਦੇ ਬੈਠਦੇ ਨੀਂਦ ਘਟਦੀ ਹੈ ਤਾਂ ਇਸ ਤੋਂ ਕਦੀ ਵੀ ਘਬਰਾਉਣਾ ਨਹੀਂ ਹੈ। ਇਹ ਇੱਕ ਚੰਗੀ ਨਿਸ਼ਾਨੀ ਹੈ ਕਿ ਜੋ ਵੀ ਅਸੀਂ ਕਰ ਰਹੇ ਹਾਂ ਉਹ ਚੀਜ਼ ਆਪਣਾ ਅਸਰ ਕਰ ਰਹੀ ਹੈ।